ਜਿਹੜੇ ਨਸ਼ੇ ਦੇ ਵਪਾਰੀ, ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਨੂੰ ਘੁਣ ਵਾਂਗੂ, ਸਿਉਂਕ ਵਾਂਗੂ ਖਾ ਗਏ, ਜਿਨ੍ਹਾਂ ਨੇ ਲੋਕਾਂ ਦੇ ਘਰਾਂ 'ਚ ਚਿੱਟੇ ਦੇ ਸੱਥਰ ਵਿਛਾਤੇ, ਸਾਡੀਆਂ ਲੱਖਾਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ, ਕਿਹੜੇ ਪਾਸੇ ਨੂੰ ਸਾਡੇ ਪੰਜਾਬ ਨੂੰ ਲੈ ਗਏ, ਉਹਨਾਂ ਨੂੰ ਸਜ਼ਾ ਤਾਂ ਮਿਲੂਗੀ, ਜਿੱਡੇ ਮਰਜ਼ੀ ਵੱਡੇ ਹੋਣ, ਜਿੱਡੀਆਂ ਮਰਜ਼ੀ ਸਿਫਾਰਸ਼ਾਂ ਹੋਣ।
ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਹੁਣ ਤੱਕ ਪੁਲਿਸ ਵੱਲੋਂ 16,240 FIR ਦਰਜ ਕੀਤੀਆਂ ਗਈਆਂ ਹਨ। 25,420 ਨਸ਼ਾ ਤਸਕਰ ਗ੍ਰਿਫਤਾਰ ਕੀਤੇ ਗਏ ਹਨ ਅਤੇ ਕਰੋੜਾਂ ਦੀ ਡਰੱਗ ਮਨੀ ਵੀ ਜ਼ਬਤ ਕੀਤੀ ਗਈ ਹੈ। ਪੁਲਿਸ ਨਸ਼ਾ ਤਸਕਰਾਂ ਦੇ ਘਰਾਂ ਤੇ ਬੁਲਡੋਜ਼ਰ ਚਲਾ ਰਹੀ ਹੈ ਤੇ ਨਸ਼ੇ ਦੇ ਕਾਰੋਬਾਰ ਨਾਲ ਜੋੜੀ ਜਾਇਦਾਦ ਨੂੰ ਤਬਾਹ ਕੀਤਾ ਜਾ ਰਿਹਾ ਹੈ।
ਜਿਹੜੇ ਇਹੋ ਜਿਹੇ ਸਮਗਲਿੰਗ ਕਰਨ ਵਾਲੇ ਬੰਦੇ ਨੇ, ਉਹਨਾਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਵੀ ਉਹਨਾਂ ਵਾਸਤੇ ਦੋ ਹੀ ਥਾਂ ਨੇ, ਜਾਂ ਤੇ ਉਹ ਮੁੱਖ ਧਾਰਾ 'ਚ ਸ਼ਾਮਲ ਹੋ ਕੇ ਚੰਗੇ ਕੰਮ ਕਰਨ ਲੱਗ ਜਾਣ, ਆਮ ਸਮਾਜ ਦੇ ਵਿੱਚ ਆਪਣਾ ਜੀਵਨ ਬਤੀਤ ਕਰਨ। ਅਗਰ ਉਹ ਸਮਗਲਿੰਗ ਕਰਨਗੇ ਤੇ ਇਹੋ ਜਿਹਾ ਕੰਮ ਜਿਹੜਾ ਨਸ਼ਿਆਂ ਦਾ ਕੰਮ ਕਾਰੋਬਾਰ ਕਰਨਗੇ ਤੇ ਉਹਨਾਂ ਦੇ ਨਾਲ ਇਹੋ ਜਿਹੀਆਂ ਸਖਤ ਕਾਰਵਾਈਆਂ ਜਿਹੜੀਆਂ ਸਮੇਂ-ਸਮੇਂ ਤੇ ਹੁੰਦੀਆਂ ਹੀ ਰਹਿਣਗੀਆਂ।
ਜਿਹੜੇ ਇਲਾਕਿਆਂ ਦਾ ਪਤਾ ਸੀ ਕਿ ਇੱਥੇ ਨਸ਼ਾ ਵਿਕਦਾ ਹੈ, ਉੱਥੇ ਤਲਾਸ਼ੀਆਂ ਲੈ ਕੇ ਅਭਿਆਨ ਸ਼ੁਰੂ ਕਰ ਰਿਹਾ ਸੀ। ਜੇ ਪੰਜਾਬ ਪੁਲਿਸ ਆਪਣੀ ਆਈ ਤੇ ਆ ਜੇ, ਕੋਈ ਐਸਾ ਜੁਰਮ ਨਹੀਂ ਹੈਗਾ ਜਿਹਨੂੰ ਖਤਮ ਨਾ ਕਰ ਸਕੇ।
DainikSavera ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜਿਹੜੇ ਆ ਹੜ੍ਹਾਂ ਦੀ ਸਥਿਤੀ ਜਿਹੜੀ ਪੈਦਾ ਹੋ ਰਹੀ ਹੈ, ਕਿਉਂਕਿ ਹਿਮਾਚਲ ਦੇ ਵਿੱਚ ਲਗਾਤਾਰ ਜਿਹੜੀ ਬਾਰਿਸ਼ ਹੋ ਰਹੀ ਹੈ, ਉਸ ਤੋਂ ਬਾਅਦ ਕਿਤੇ ਨਾ ਕਿਤੇ ਵੱਖ-ਵੱਖ ਜਗ੍ਹਾ ਤੇ ਜਿਹੜੇ ਬੱਦਲ ਫਟਣ ਦੇ ਵੀ ਜਿਹੜੇ ਮਾਮਲੇ ਜਿਹੜੇ ਸਾਹਮਣੇ ਆ ਰਹੇ ਨੇ। ਬੀਤੀ ਰਾਤ ਵੀ ਇੱਕ ਬੱਦਲ ਫਟਣ ਦਾ ਜਿਹੜਾ ਮਾਮਲਾ ਸਾਹਮਣੇ ਆਇਆ। ਉਸ ਤੋਂ ਬਾਅਦ ਚੱਕੀ ਦਰਿਆ ਦੇ ਵਿੱਚ ਇੱਕਦਮ ਜਿਹੜਾ ਪਾਣੀ ਦਾ ਪੱਧਰ ਵੱਧਦਾ ਤਾਂ ਇਲਾਕਾ ਜਿਹੜੇ ਨਾਲ ਲੱਗਦੇ ਇਲਾਕਾ ਵਾਸੀ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਉਹਨਾਂ ਦੇ ਵਿੱਚ ਵੀ ਦਹਿਸ਼ਤ ਦਾ ਮਾਹੌਲ ਪੈਦਾ ਹੁੰਦਾ ਹੈ। ਸਾਡੇ ਨਾਲ ਇਲਾਕਾ ਵਾਸੀ ਮੌਜੂਦ ਨੇ। ਇੱਕ ਵਾਰ ਤੁਹਾਨੂੰ ਪਹਿਲੇ ਤਸਵੀਰਾਂ ਦਿਖਾ ਦਈਏ ਚੱਕੀ ਦਰਿਆ ਦੀ, ਕਿਸ ਤਰ੍ਹਾਂ ਦੇ ਨਾਲ ਚੱਕੀ ਦਰਿਆ ਦੇ ਵਿੱਚ ਜਿਹੜਾ ਆ ਪਾਣੀ ਦਾ ਪੱਧਰ ਵਧਿਆ ਹੋਇਆ, ਛੱਲਾਂ ਮਾਰਦਾ ਜਿਹੜਾ ਪਾਣੀ ਹੈ ਦਰਿਆ ਦੇ ਵਿੱਚੋਂ ਲੰਘ ਰਿਹਾ ਔਰ ਸਥਾਨਕ ਲੋਕਾਂ ਨੂੰ ਜਿਹੜੇ ਨਾਲ ਲੱਗਦੇ ਮੁਹੱਲੇ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਦਹਿਸ਼ਤ ਦੇ ਮਾਹੌਲ ਦੇ ਵਿੱਚ ਉਹ ਵੀ ਜੀ ਰਹੇ ਨੇ, ਕਿਉਂਕਿ ਜੇਕਰ ਇੱਕਦਮ ਚੱਕੀ ਦਰਿਆ ਦਾ ਕਿਸੇ ਪਾਸੋਂ ਜੇਕਰ ਕੋਈ ਬੰਨ ਟੁੱਟਦਾ ਤਾਂ ਮੁਹੱਲਿਆਂ ਨੂੰ ਜਿਹੜਾ ਨੁਕਸਾਨ ਹੋਵੇਗਾ, ਘਰਾਂ ਦੇ ਵਿੱਚ ਜਿਹੜਾ ਨੁਕਸਾਨ ਹੋਵੇਗਾ। ਪਰ ਉਸ ਦੇ ਬਾਵਜੂਦ ਵੀ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਉਹਨਾਂ ਨੂੰ ਜਿਹੜਾ ਨੇੜਲੇ ਘਰਾਂ ਨੂੰ ਜਿਹੜਾ ਹੈ ਖਾਲੀ ਕਰਨ ਦੇ ਜਿਹੜੇ ਆਦੇਸ਼ ਦਿੱਤੇ ਜਾ ਰਹੇ ਨੇ ਕਿ ਖਾਲੀ ਜਿਹੜੇ ਘਰ ਕਰ ਦਿੱਤੇ ਜਾਣ। ਸਥਾਨਕ ਲੋਕ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਭਾਜੀ, ਰਾਤ ਨੂੰ ਵੀ ਜਿਹੜਾ ਆ ਬਰਸਾਤ ਕਾਫੀ ਤੇਜ਼ ਸੀਗੀ, ਉਸ ਤੋਂ ਬਾਅਦ ਉੱਪਰਲੇ ਪਾਸੇ ਜਿਹੜਾ ਬੱਦਲ ਵੀ ਫਟਿਆ ਤਾਂ ਚੱਕੀ ਜਿਹੜਾ ਪਾਣੀ ਵਧਿਆ, ਤਾਂ ਸਥਾਨਕ ਪ੍ਰਸ਼ਾਸਨ ਵੱਲੋਂ ਕੀ ਤੁਹਾਨੂੰ ਆਦੇਸ਼ ਜਾਰੀ ਹੋਏ ਤੇ ਉਸ ਮੌਕੇ ਦੀ ਸਿਚੁਏਸ਼ਨ ਕੀ ਸੀ?
ਉਸ ਵੇਲੇ ਪ੍ਰਸ਼ਾਸਨ ਨੇ ਸਾਨੂੰ ਇਹ ਕਿਹਾ ਕਿ ਆਪਣਾ ਆਪਣਾ ਘਰ ਖਾਲੀ ਕਰ ਦਿਓ, ਕਿਉਂਕਿ ਪਾਣੀ ਬਹੁਤ ਜ਼ਿਆਦਾ ਵੱਧ ਚੁੱਕਿਆ। ਉਸ ਤੋਂ ਇਲਾਵਾ ਸਾਨੂੰ ਕੋਈ ਹੈਲਪ ਨਹੀਂ ਹੋਈ ਤੇ ਹੁਣ ਘਰ ਛੱਡਣਾ ਬਹੁਤ ਔਖੀ ਗੱਲ ਹੈ, ਕਿਉਂਕਿ ਬੰਦੇ ਦੀ ਪੂਰੀ ਜ਼ਿੰਦਗੀ ਦੀ ਜਮ੍ਹਾਂ ਪੂੰਜੀ ਨਾਲ ਘਰ ਬਣਦਾ ਤੇ ਅਸੀਂ ਘਰ ਛੱਡਣਾ ਬਹੁਤ ਔਖੀ ਗੱਲ ਹੈ। ਹੁਣ ਅਸੀਂ ਇਹਨਾਂ ਨੂੰ ਇਹੀ ਰਿਕੁਐਸਟ ਕਰਾਂਗੇ ਕਿ ਸਾਡੀ ਹੈਲਪ ਕੀਤੀ ਜਾਏ।
ਹਰ ਸਾਲ ਬਰਸਾਤ ਹੁੰਦੀ ਹੈ ਪਰ ਪ੍ਰਸ਼ਾਸਨ ਉਸ ਤੋਂ ਬਾਅਦ ਵੀ ਨਹੀਂ ਜਾਗਦਾ। ਜੇਕਰ ਗੱਲ ਚੱਕੀ ਦਰਿਆ ਦੀ ਕਰੀਏ ਤੇ ਇਸ ਲਈ ਕੀ ਸਿਚੁਏਸ਼ਨ ਹੈ ਇਸ ਏਰੀਏ ਦੀ, ਕਿਉਂਕਿ ਘਰ ਬਿਲਕੁਲ ਨਾਲ ਲੱਗਦੇ ਨੇ ਇਹਦੇ?
ਇਸ ਵੇਲੇ ਤੁਸੀਂ ਆ ਕੇ ਜੇ ਦੇਖ ਸਕਦੇ ਹੋ ਕਿ ਵੱਧ ਤੋਂ ਵੱਧ 50 ਮੀਟਰ ਵੀ ਫਰਕ ਨਹੀਂ ਹੈਗਾ ਢਾਹ ਤੋਂ ਤੇ ਪਾਣੀ ਦੇ ਵਿੱਚੋਂ। ਜਦੋਂ ਪਾਣੀ ਆ ਜਾਂਦਾ ਉਦੋਂ ਕਹਿੰਦੇ ਅਸੀਂ ਕੰਮ ਕਰਾਵਾਂਗੇ, ਆਉਂਦਾ ਤਾਂ ਵੀ ਕੋਈ ਨਹੀਂ ਹੈਗਾ। ਤੇ ਜਦੋਂ ਪਾਣੀ ਬਿਲਕੁਲ ਨਹੀਂ ਹੈਗਾ ਉਦੋਂ ਉਹਨਾਂ ਨੂੰ ਆਉਣਾ ਚਾਹੀਦਾ ਹੈਲਪ ਵਾਸਤੇ, ਕਿਉਂਕਿ ਇਸ ਵੇਲੇ ਜੇ ਇਹਨਾਂ ਨੇ ਪਹਿਲਾਂ ਹੈਲਪ ਕੀਤੀ ਦੀ ਹੁੰਦੀ ਤਾਂ ਅੱਜ ਦੇ ਟਾਈਮ ਨੂੰ ਸਾਨੂੰ ਦਰ ਦਰ ਜਾ ਕੇ ਗੇਟ ਨਹੀਂ ਖੜਕਾਉਣੇ ਪੈਣੇ ਕਿ ਸਾਡੀ ਹੈਲਪ ਕਰੋ।
ਤੇ ਹੁਣ ਕੀ ਪ੍ਰਸ਼ਾਸਨ ਕੀ ਸਾਥ ਦੇ ਰਿਹਾ ਤੁਹਾਡਾ, ਕਿ ਰਹਿਣ ਦੇ ਇੰਤਜ਼ਾਮ ਕਿੱਥੇ ਕੀਤੇ ਗਏ ਨੇ, ਜਾਂ ਤੁਸੀਂ ਘਰ ਇਸ ਮੁਹੱਲੇ ਦੇ ਵਿੱਚ ਕੋਈ ਲੋਕੀ ਘਰ ਛੱਡ ਕੇ ਗਏ ਨੇ ਹਜੇ ਤੱਕ ਵਾਪਸੀ?
ਸਾਡੇ SDO ਸਾਹਿਬ ਆਏ ਸੀਗੇ, ਉਹਨਾਂ ਨੇ ਕਿਹਾ ਕਿ ਰਾਧਾ ਸੁਆਮੀ ਭਵਨ ਤੁਹਾਡਾ ਇੰਤਜ਼ਾਮ ਕੀਤੇ ਦਾ ਖਾਣ ਪੀਣ ਦਾ, ਉੱਥੇ ਅਸੀਂ ਇੱਕ ਦਿਨ ਰਹਿ ਲਾਂਗੇ, 2 ਦਿਨ ਰਹਿ ਲਾਂਗੇ, ਮਹੀਨਾ ਰਹਿ ਲਾਂਗੇ, ਉਸ ਤੋਂ ਬਾਅਦ ਅਸੀਂ ਕਿੱਥੇ ਜਾਵਾਂਗੇ?
ਹੂੰ ਹੂੰ
ਅਤੇ ਆਪਣੇ ਸਾਡੇ ਇੱਕ ਨਾਲ ਘਰ ਆ, ਉਹ ਪਹਿਲਾਂ ਵੀ ਅੱਧਾ ਅੱਧਾ ਰੁੜ ਗਿਆ ਸੀ, ਹੁਣ ਇੱਕ ਦੋ ਕਮਰੇ ਉਹਨਾਂ ਦੇ, ਬਸ ਇੱਕ ਦੋ ਕਮਰਾ ਰਹਿ ਗਿਆ। ਉਹਨਾਂ ਦਾ ਵੀ ਸਮਾਨ ਉਹਨਾਂ ਨੇ ਆਪਣੇ ਰਿਸ਼ਤੇਦਾਰਾਂ ਦੇ ਅੱਧੇ ਨਾਲੋਂ ਜ਼ਿਆਦਾ ਸਮਾਨ ਜਿਹੜਾ ਮੋਟਾ ਮੋਟਾ ਸਮਾਨ ਆ ਉਹ ਛੱਡ ਆਏ ਆ, ਅਤੇ ਬਾਕੀ ਇੱਕ ਉੱਥੇ ਘਰ ਆ, ਉਹਦੇ ਦੋ ਕਮਰੇ ਸੀ, ਉਹ ਵੀ ਇੱਕੋ ਰਹਿ ਗਏ ਦਾ। ਉਹ ਵੀ ਜਿਹੜਾ ਅੱਧਾ ਕਮਰਾ ਤੁਸੀਂ ਦੇਖ ਸਕਦੇ ਹੋ, ਉਹਦੇ ਵਿੱਚ ਵਿਚਾਰੇ ਆਪਣਾ ਗੁਜ਼ਾਰਾ ਕਰ ਰਹੇ ਆ।
ਠੀਕ। ਤਾਂ ਬਿਲਕੁਲ ਲਗਾਤਾਰ ਜਿਹੜਾ ਪਾਣੀ ਦਾ ਪੱਧਰ ਕਿਤੇ ਨਾ ਕਿਤੇ ਵੱਧ ਰਿਹਾ। ਪਿਛਲੇ ਦਿਨਾਂ ਦੇ ਵਿੱਚ ਵੀ ਇੱਕ ਘਰ ਜਿਹੜਾ ਕਿ ਇਹਨਾਂ ਦੱਸਣ ਦੇ ਮੁਤਾਬਿਕ ਆ ਉਹ ਰੁੜ ਗਿਆ ਜਿਹੜਾ ਪਾਣੀ ਦੀ ਮਾਰ ਹੇਠਾਂ ਆ ਕੇ। ਹੋਰ ਵੀ ਲੋਕ ਸਾਡੇ ਨਾਲ ਮੌਜੂਦ ਨੇ, ਉਹਨਾਂ ਦੀ ਸਾਰੀ ਗੱਲਬਾਤ ਕਰਾਂਗੇ। ਭਾਜੀ, ਕੀ ਸਿਚੁਏਸ਼ਨ ਸੀ ਰਾਤ ਦੀ ਜਦੋਂ ਇੱਕਦਮ ਪਾਣੀ ਜਿਹੜਾ ਵਧਿਆ ਉੱਪਰੋਂ ਪਾਸੋਂ?
ਸਿਚੁਏਸ਼ਨ ਇਦਾਂ ਸੀਗੀ, ਬਹੁਤ ਪੈਨਿਕ ਮਾਹੌਲ ਸੀਗਾ, ਬਹੁਤ ਡਰ ਦਾ ਮਾਹੌਲ ਸੀ, ਕਿਉਂਕਿ ਰਾਤ ਦਾ ਟਾਈਮ ਸੀਗਾ ਔਰ ਪਾਣੀ ਦਾ ਲੈਵਲ ਜਿਹੜਾ ਉਹ ਲਗਾਤਾਰ ਵੱਧ ਰਿਹਾ ਸੀ, ਜਿਹਦੇ ਕਰਕੇ ਸਾਰੇ ਜਿੰਨੇ ਵੀ ਇੱਥੇ ਘਰ ਹੈਗੇ ਆ ਸਾਰੇ ਆਪਣੇ ਆਪਣੇ ਘਰਾਂ ਚੋਂ ਬਾਹਰ ਆ ਗਏ। ਸਾਨੂੰ ਗੌਰਮੈਂਟ ਵੱਲੋਂ ਜਿਹੜੀ ਅਨਾਉਂਸਮੈਂਟ ਹੋਈ ਹੈ, ਜਿਹਦੇ ਵਿੱਚ ਕਿਹਾ ਗਿਆ ਵੀ ਤੁਸੀਂ ਆਪਣੇ ਘਰ ਖਾਲੀ ਕਰ ਦਿਓ। ਹੁਣ ਰਾਤ ਨੂੰ 1 ਵਜੇ ਉਹ ਕਹਿ ਰਹੇ ਆ ਵੀ ਘਰ ਖਾਲੀ ਕਰ ਦਿਓ, ਘਰ ਖਾਲੀ ਕਰਕੇ, ਲੇਕਿਨ ਆਪਾਂ ਕਹਿੰਦੇ ਰਾਧਾ ਸੁਆਮੀ ਭਵਨ ਜਿਹੜਾ ਅਰੇਂਜਮੈਂਟ ਕੀਤਾ ਹੈ, ਪਰ ਉਹ ਸਾਡੇ ਲਈ ਜਾਣਾ ਬਹੁਤ ਟਫ ਹੈ ਜੀ। ਇੰਨਾ ਸਮਾਨ ਛੱਡ ਕੇ ਜਾਂ ਇੰਨਾ ਸਾਰਾ ਕੁਝ ਛੱਡ ਕੇ ਆਪਾਂ ਕਿੱਦਾਂ ਜਾਣਾ ਸੀਗਾ? ਔਰ ਸਾਡੀ ਤਾਂ ਬੇਨਤੀ ਸੀ, ਪਹਿਲਾਂ ਵੀ ਇਹੀ ਬੇਨਤੀ ਕੀਤੀ, ਹਰ ਵਾਰ ਇਹੀ ਕਹਿੰਦੇ ਆ ਕਿ ਜਦੋਂ ਬਰਸਾਤ ਸ਼ੁਰੂ ਹੁੰਦੀ ਹੈ ਤੁਸੀਂ ਉਦੋਂ ਹੀ ਕਿਉਂ ਆਉਣਾ ਹੁੰਦਾ ਹੈ, ਪਹਿਲਾਂ ਕਿਉਂ ਨਹੀਂ ਇਹਦਾ ਹੱਲ ਕੀਤਾ ਜਾਂਦਾ ਔਰ ਪੱਕਾ ਪ੍ਰਬੰਧ ਕਿਉਂ ਨਹੀਂ ਹੁੰਦਾ? ਹਰ ਸਾਲ ਕੰਮ ਲੱਗਦਾ, ਹਰ ਸਾਲ 2-4 ਕਰੇਟ ਬਣਦੇ ਆ, ਉਹ ਰੁੜ ਜਾਂਦੇ ਆ ਔਰ ਉਸ ਤੋਂ ਬਾਅਦ ਫਿਰ ਨੈਕਸਟ ਈਅਰ ਫਿਰ ਉਹੀ ਸਿਚੁਏਸ਼ਨ ਬਣ ਜਾਂਦੀ ਹੈ। ਔਰ ਇਸ ਟਾਈਮ ਵੀ ਸਿਚੁਏਸ਼ਨ ਜਿਹੜੀ ਹੈ ਉਹ ਬਹੁਤ ਡਰ ਦਾ ਮਾਹੌਲ ਹੈ, ਕਿਉਂਕਿ ਪਾਣੀ ਦਾ ਲੈਵਲ ਜਿਹੜਾ ਉਹ ਕੋਈ ਪਤਾ ਨਹੀਂ ਕਦੋਂ ਵੱਧ ਜਾਣਾ ਜੀ।
ਤੇ ਹੁਣ ਕੀ ਹੈ ਇਸ ਲਈ ਮੌਕੇ ਦੇ ਹਾਲਾਤ ਕੀ ਹੈ? ਥੰਮ ਗਿਆ ਪਾਣੀ ਦਾ ਲੈਵਲ ਕਿ ਵੱਧ ਰਿਹਾ ਲਗਾਤਾਰ ਅਜੇ ਵੀ?
ਪਾਣੀ ਦਾ ਹੁਣ ਰਾਤ ਨਾਲੋਂ ਤਾਂ ਪਾਣੀ ਦਾ ਲੈਵਲ ਥੋੜ੍ਹਾ ਘਟਿਆ, ਕਿਉਂਕਿ ਰਾਤ ਜਿਹੜਾ ਸੁਣਨ ਚ ਆਇਆ ਜੀ ਬੱਦਲ ਫਟਿਆ, ਜਿਹਦੇ ਕਰਕੇ ਪਾਣੀ ਦਾ ਲੈਵਲ ਵੱਧ ਗਿਆ ਸੀਗਾ। ਹੁਣ ਥੋੜ੍ਹਾ ਘਟ ਗਿਆ, ਲੇਕਿਨ ਅੱਗੇ ਫਿਰ ਦੱਸਿਆ ਜਾ ਰਿਹਾ ਕਿ ਜਿੱਦਾਂ ਬਰਸਾਤ ਹੈ, 3-4 ਦਿਨ ਹੋਰ ਮੀਂਹ ਪੈਣਾ ਹੈ, ਅਤੇ ਅਗਰ ਜੇ ਉਹ ਮੀਂਹ ਪੈਂਦਾ ਹੈ, ਅਗਰ ਦੁਬਾਰਾ ਕਿਤੇ ਕੋਈ ਬੱਦਲ ਫਟਦਾ ਤਾਂ ਜੀ ਇਹ ਮੈਨੂੰ ਲੱਗਦਾ ਇਸ ਵਾਰੀ ਤਾਂ ਬਹੁਤ ਮੁਸ਼ਕਿਲ ਹੈ ਜੀ।
ਠੀਕ।
ਅਤੇ ਹਾਂਜੀ।
ਤਾਂ ਬਿਲਕੁਲ ਲਗਾਤਾਰ ਲੋਕ ਦਹਿਸ਼ਤ ਦੇ ਮਾਹੌਲ 'ਚ ਜੀਣ ਨੂੰ ਮਜਬੂਰ ਨੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਵੀ ਗੱਲ ਕਰੀਏ ਤਾਂ ਇਹ ਚੱਕੀ ਪੁਲ ਜਿਹੜਾ ਪੁਰਾਣਾ ਚੱਕੀ ਪੁਲ ਪਠਾਨਕੋਟ ਦਾ ਸੀਗਾ, ਉਹ ਵੀ ਇਸ ਪਾਣੀ ਦੀ ਮਾਰ ਹੇਠਾਂ ਆ ਕੇ ਜਿਹੜਾ ਟੁੱਟ ਗਿਆ। ਤਾਂ ਉਸ ਤੋਂ ਬਾਅਦ ਜਿਹੜਾ ਸਥਾਨਕ ਲੋਕਾਂ ਨੂੰ ਘਰ ਖਾਲੀ ਕਰਨ ਦੇ ਜਿਹੜੇ ਆਲੇ ਦੁਆਲੇ ਲੋਕ ਸੀਗੇ ਉਹਨਾਂ ਨੂੰ ਘਰ ਖਾਲੀ ਕਰਨ ਦੇ ਜਿਹੜੇ ਨਿਰਦੇਸ਼ ਜਿਹੜੇ ਦੇ ਦਿੱਤੇ ਗਏ ਸੀਗੇ। ਪਰ ਹੁਣ ਵੀ ਲਗਾਤਾਰ ਪ੍ਰਸ਼ਾਸਨ ਕੋਲੋਂ ਲੋਕਾਂ ਦੀ ਇਹੀ ਮੰਗ ਹੈ ਕਿ ਪੱਕਾ ਇੰਤਜ਼ਾਮ ਜਿਹੜਾ ਆ ਇਸ ਚੱਕੀ ਦਰਿਆ ਦੇ ਆਲੇ ਦੁਆਲੇ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਨੁਕਸਾਨ ਨਾ ਹੋਵੇ। ਇਸ ਤੋਂ ਇਲਾਵਾ ਕੀ ਕਹਿਣਾ ਲੋਕਾਂ ਦਾ ਉਹ ਵੀ ਤੁਹਾਨੂੰ ਸੁਣਾਉਂਦੇ ਹਾਂ। ਦੇਖਦੇ ਰਹੋ DainikSavera TV, ਮੈਨੂੰ ਦਿਓ ਇਜਾਜ਼ਤ। DainikSavera ਦੇਖ ਰਹੇ ਹੋ, ਮੈਂ ਹਾਂ ਤੁਹਾਡੇ ਨਾਲ ਅਭਿਸ਼ੇਕ ਭਾਰਦਵਾਜ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਜਿਹੜੇ ਆ ਹੜ੍ਹਾਂ ਦੀ ਸਥਿਤੀ ਜਿਹੜੀ ਪੈਦਾ ਹੋ ਰਹੀ ਹੈ, ਕਿਉਂਕਿ ਹਿਮਾਚਲ ਦੇ ਵਿੱਚ ਲਗਾਤਾਰ ਜਿਹੜੀ ਬਾਰਿਸ਼ ਹੋ ਰਹੀ ਹੈ, ਉਸ ਤੋਂ ਬਾਅਦ ਕਿਤੇ ਨਾ ਕਿਤੇ ਵੱਖ-ਵੱਖ ਜਗ੍ਹਾ ਤੇ ਜਿਹੜੇ ਬੱਦਲ ਫਟਣ ਦੇ ਵੀ ਜਿਹੜੇ ਮਾਮਲੇ ਜਿਹੜੇ ਸਾਹਮਣੇ ਆ ਰਹੇ ਨੇ। ਬੀਤੀ ਰਾਤ ਵੀ ਇੱਕ ਬੱਦਲ ਫਟਣ ਦਾ ਜਿਹੜਾ ਮਾਮਲਾ ਸਾਹਮਣੇ ਆਇਆ। ਉਸ ਤੋਂ ਬਾਅਦ ਚੱਕੀ ਦਰਿਆ ਦੇ ਵਿੱਚ ਇੱਕਦਮ ਜਿਹੜਾ ਪਾਣੀ ਦਾ ਪੱਧਰ ਵੱਧਦਾ ਤਾਂ ਇਲਾਕਾ ਜਿਹੜੇ ਨਾਲ ਲੱਗਦੇ ਇਲਾਕਾ ਵਾਸੀ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਉਹਨਾਂ ਦੇ ਵਿੱਚ ਵੀ ਦਹਿਸ਼ਤ ਦਾ ਮਾਹੌਲ ਪੈਦਾ ਹੁੰਦਾ। ਸਾਡੇ ਨਾਲ ਇਲਾਕਾ ਵਾਸੀ ਮੌਜੂਦ ਨੇ। ਇੱਕ ਵਾਰ ਤੁਹਾਨੂੰ ਪਹਿਲੇ ਤਸਵੀਰਾਂ ਦਿਖਾ ਦਈਏ ਚੱਕੀ ਦਰਿਆ ਦੀ, ਕਿਸ ਤਰ੍ਹਾਂ ਦੇ ਨਾਲ ਚੱਕੀ ਦਰਿਆ ਦੇ ਵਿੱਚ ਜਿਹੜਾ ਆ ਪਾਣੀ ਦਾ ਪੱਧਰ ਵਧਿਆ ਹੋਇਆ, ਛੱਲਾਂ ਮਾਰਦਾ ਜਿਹੜਾ ਪਾਣੀ ਹੈ ਦਰਿਆ ਦੇ ਵਿੱਚੋਂ ਲੰਘ ਰਿਹਾ ਔਰ ਸਥਾਨਕ ਲੋਕਾਂ ਨੂੰ ਜਿਹੜੇ ਨਾਲ ਲੱਗਦੇ ਮੁਹੱਲੇ ਨੇ, ਉਹਨਾਂ ਨੂੰ ਕਿਤੇ ਨਾ ਕਿਤੇ ਦਹਿਸ਼ਤ ਦੇ ਮਾਹੌਲ ਦੇ ਵਿੱਚ ਉਹ ਵੀ ਜੀ ਰਹੇ ਨੇ, ਕਿਉਂਕਿ ਜੇਕਰ ਇੱਕਦਮ ਚੱਕੀ ਦਰਿਆ ਦਾ ਕਿਸੇ ਪਾਸੋਂ ਜੇਕਰ ਕੋਈ ਬੰਨ ਟੁੱਟਦਾ ਤਾਂ ਮੁਹੱਲਿਆਂ ਨੂੰ ਜਿਹੜਾ ਨੁਕਸਾਨ ਹੋਵੇਗਾ, ਘਰਾਂ ਦੇ ਵਿੱਚ ਜਿਹੜਾ ਨੁਕਸਾਨ ਹੋਵੇਗਾ। ਪਰ ਉਸ ਦੇ ਬਾਵਜੂਦ ਵੀ ਪ੍ਰਸ਼ਾਸਨਿਕ ਅਧਿਕਾਰੀਆਂ ਵੱਲੋਂ ਉਹਨਾਂ ਨੂੰ ਜਿਹੜਾ ਨੇੜਲੇ ਘਰਾਂ ਨੂੰ ਜਿਹੜਾ ਹੈ ਖਾਲੀ ਕਰਨ ਦੇ ਜਿਹੜੇ ਆਦੇਸ਼ ਦਿੱਤੇ ਜਾ ਰਹੇ ਨੇ ਕਿ ਖਾਲੀ ਜਿਹੜੇ ਘਰ ਕਰ ਦਿੱਤੇ ਜਾਣ। ਸਥਾਨਕ ਲੋਕ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਭਾਜੀ, ਰਾਤ ਨੂੰ ਵੀ ਜਿਹੜਾ ਆ ਬਰਸਾਤ ਕਾਫੀ ਤੇਜ਼ ਸੀਗੀ, ਉਸ ਤੋਂ ਬਾਅਦ ਉੱਪਰਲੇ ਪਾਸੇ ਜਿਹੜਾ ਬੱਦਲ ਵੀ ਫਟਿਆ ਤਾਂ ਚੱਕੀ ਜਿਹੜਾ ਪਾਣੀ ਵਧਿਆ, ਤਾਂ ਸਥਾਨਕ ਪ੍ਰਸ਼ਾਸਨ ਵੱਲੋਂ ਕੀ ਤੁਹਾਨੂੰ ਆਦੇਸ਼ ਜਾਰੀ ਹੋਏ ਤੇ ਉਸ ਮੌਕੇ ਦੀ ਸਿਚੁਏਸ਼ਨ ਕੀ ਸੀ?
ਹਾਂਜੀ ਹਾਂਜੀ ਹਾਂਜੀ। ਉਸ ਵੇਲੇ ਪ੍ਰਸ਼ਾਸਨ ਨੇ ਸਾਨੂੰ ਇਹ ਕਿਹਾ ਕਿ ਆਪਣਾ ਆਪਣਾ ਘਰ ਖਾਲੀ ਕਰ ਦਿਓ, ਕਿਉਂਕਿ ਪਾਣੀ ਬਹੁਤ ਜ਼ਿਆਦਾ ਵੱਧ ਚੁੱਕਿਆ। ਉਸ ਤੋਂ ਇਲਾਵਾ ਸਾਨੂੰ ਕੋਈ ਹੈਲਪ ਨਹੀਂ ਹੋਈ ਅਤੇ ਹੁਣ ਘਰ ਛੱਡਣਾ ਬਹੁਤ ਔਖੀ ਗੱਲ ਹੈ, ਕਿਉਂਕਿ ਬੰਦੇ ਦੀ ਪੂਰੀ ਜ਼ਿੰਦਗੀ ਦੀ ਜਮ੍ਹਾਂ ਪੂੰਜੀ ਨਾਲ ਘਰ ਬਣਦਾ ਅਤੇ ਅਸੀਂ ਘਰ ਛੱਡਣਾ ਬਹੁਤ ਔਖੀ ਗੱਲ ਹੈ। ਹੁਣ ਅਸੀਂ ਇਹਨਾਂ ਨੂੰ ਇਹੀ ਰਿਕੁਐਸਟ ਕਰਾਂਗੇ ਕਿ ਸਾਡੀ ਹੈਲਪ ਕੀਤੀ ਜਾਏ।
ਹਰ ਸਾਲ ਬਰਸਾਤ ਹੁੰਦੀ ਹੈ ਪਰ ਪ੍ਰਸ਼ਾਸਨ ਉਸ ਤੋਂ ਬਾਅਦ ਵੀ ਨਹੀਂ ਜਾਗਦਾ। ਜੇਕਰ ਗੱਲ ਚੱਕੀ ਦਰਿਆ ਦੀ ਕਰੀਏ ਤੇ ਇਸ ਲਈ ਕੀ ਸਿਚੁਏਸ਼ਨ ਹੈ ਇਸ ਏਰੀਏ ਦੀ, ਕਿਉਂਕਿ ਘਰ ਬਿਲਕੁਲ ਨਾਲ ਲੱਗਦੇ ਨੇ ਇਹਦੇ?
ਹਾਂਜੀ, ਇਸ ਵੇਲੇ ਤੁਸੀਂ ਆ ਕੇ ਜੇ ਦੇਖ ਸਕਦੇ ਹੋ ਕਿ ਵੱਧ ਤੋਂ ਵੱਧ 50 ਮੀਟਰ ਵੀ ਫਰਕ ਨਹੀਂ ਹੈਗਾ ਢਾਹ ਤੋਂ ਅਤੇ ਪਾਣੀ ਦੇ ਵਿੱਚੋਂ। ਜਦੋਂ ਪਾਣੀ ਆ ਜਾਂਦਾ ਉਦੋਂ ਕਹਿੰਦੇ ਅਸੀਂ ਕੰਮ ਕਰਾਵਾਂਗੇ, ਆਉਂਦਾ ਤਾਂ ਵੀ ਕੋਈ ਨਹੀਂ ਹੈਗਾ। ਅਤੇ ਜਦੋਂ ਪਾਣੀ ਬਿਲਕੁਲ ਨਹੀਂ ਹੈਗਾ ਉਦੋਂ ਉਹਨਾਂ ਨੂੰ ਆਉਣਾ ਚਾਹੀਦਾ ਹੈਲਪ ਵਾਸਤੇ, ਕਿਉਂਕਿ ਇਸ ਵੇਲੇ ਜੇ ਇਹਨਾਂ ਨੇ ਪਹਿਲਾਂ ਹੈਲਪ ਕੀਤੀ ਦੀ ਹੁੰਦੀ ਤਾਂ ਅੱਜ ਦੇ ਟਾਈਮ ਨੂੰ ਸਾਨੂੰ ਦਰ ਦਰ ਜਾ ਕੇ ਗੇਟ ਨਹੀਂ ਖੜਕਾਉਣੇ ਪੈਣੇ ਕਿ ਸਾਡੀ ਹੈਲਪ ਕਰੋ।
ਤੇ ਹੁਣ ਕੀ ਪ੍ਰਸ਼ਾਸਨ ਕੀ ਸਾਥ ਦੇ ਰਿਹਾ ਤੁਹਾਡਾ, ਕਿ ਰਹਿਣ ਦੇ ਇੰਤਜ਼ਾਮ ਕਿੱਥੇ ਕੀਤੇ ਗਏ ਨੇ ਜਾਂ ਤੁਸੀਂ ਘਰ ਇਸ ਮੁਹੱਲੇ ਦੇ ਵਿੱਚ ਕੋਈ ਲੋਕੀ ਘਰ ਛੱਡ ਕੇ ਗਏ ਨੇ ਹਜੇ ਤੱਕ ਵਾਪਸੀ?
ਸਾਡੇ SDO ਸਾਹਿਬ ਆਏ ਸੀਗੇ, ਉਹਨਾਂ ਨੇ ਕਿਹਾ ਕਿ ਰਾਧਾ ਸੁਆਮੀ ਭਵਨ ਤੁਹਾਡਾ ਇੰਤਜ਼ਾਮ ਕੀਤਾ ਦਾ ਖਾਣ ਪੀਣ ਦਾ, ਉੱਥੇ ਅਸੀਂ ਇੱਕ ਦਿਨ ਰਹਿ ਲਾਂਗੇ, 2 ਦਿਨ ਰਹਿ ਲਾਂਗੇ, ਮਹੀਨਾ ਰਹਿ ਲਾਂਗੇ, ਉਸ ਤੋਂ ਬਾਅਦ ਅਸੀਂ ਕਿੱਥੇ ਜਾਵਾਂਗੇ? ਅਤੇ ਆਪਣੇ ਸਾਡੇ ਇੱਕ ਨਾਲ ਘਰ ਆ, ਉਹ ਪਹਿਲਾਂ ਵੀ ਅੱਧਾ ਅੱਧਾ ਰੁੜ ਗਿਆ ਸੀ, ਹੁਣ ਇੱਕ ਦੋ ਕਮਰੇ ਉਹਨਾਂ ਦੇ, ਬਸ ਇੱਕ ਦੋ ਕਮਰਾ ਰਹਿ ਗਿਆ। ਉਹਨਾਂ ਦਾ ਵੀ ਸਮਾਨ ਉਹਨਾਂ ਨੇ ਆਪਣੇ ਰਿਸ਼ਤੇਦਾਰਾਂ ਦੇ ਅੱਧੇ ਨਾਲੋਂ ਜ਼ਿਆਦਾ ਸਮਾਨ ਜਿਹੜਾ ਮੋਟਾ ਮੋਟਾ ਸਮਾਨ ਆ ਉਹ ਛੱਡ ਆਏ ਆ, ਅਤੇ ਬਾਕੀ ਇੱਕ ਉੱਥੇ ਘਰ ਆ, ਉਹਦੇ ਦੋ ਕਮਰੇ ਸੀ, ਉਹ ਵੀ ਇੱਕੋ ਰਹਿ ਗਏ ਦਾ। ਉਹ ਵੀ ਜਿਹੜਾ ਅੱਧਾ ਕਮਰਾ ਤੁਸੀਂ ਦੇਖ ਸਕਦੇ ਹੋ, ਉਹਦੇ ਵਿੱਚ ਵਿਚਾਰੇ ਆਪਣਾ ਗੁਜ਼ਾਰਾ ਕਰ ਰਹੇ ਆ।
ਠੀਕ, ਤਾਂ ਬਿਲਕੁਲ ਲਗਾਤਾਰ ਜਿਹੜਾ ਪਾਣੀ ਦਾ ਪੱਧਰ ਕਿਤੇ ਨਾ ਕਿਤੇ ਵੱਧ ਰਿਹਾ। ਪਿਛਲੇ ਦਿਨਾਂ ਦੇ ਵਿੱਚ ਵੀ ਇੱਕ ਘਰ ਜਿਹੜਾ ਕਿ ਇਹਨਾਂ ਦੱਸਣ ਦੇ ਮੁਤਾਬਿਕ ਆ ਉਹ ਰੁੜ ਗਿਆ ਜਿਹੜਾ ਪਾਣੀ ਦੀ ਮਾਰ ਹੇਠਾਂ ਆ ਕੇ। ਹੋਰ ਵੀ ਲੋਕ ਸਾਡੇ ਨਾਲ ਮੌਜੂਦ ਨੇ, ਉਹਨਾਂ ਦੀ ਸਾਰੀ ਗੱਲਬਾਤ ਕਰਾਂਗੇ। ਭਾਜੀ, ਕੀ ਸਿਚੁਏਸ਼ਨ ਸੀ ਰਾਤ ਦੀ ਜਦੋਂ ਇੱਕਦਮ ਪਾਣੀ ਜਿਹੜਾ ਵਧਿਆ ਉੱਪਰੋਂ ਪਾਸੋਂ?
ਸਿਚੁਏਸ਼ਨ ਇੱਦਾਂ ਸੀਗੀ, ਬਹੁਤ ਪੈਨਿਕ ਮਾਹੌਲ ਸੀਗਾ, ਬਹੁਤ ਡਰ ਦਾ ਮਾਹੌਲ ਸੀ, ਕਿਉਂਕਿ ਰਾਤ ਦਾ ਟਾਈਮ ਸੀਗਾ ਔਰ ਪਾਣੀ ਦਾ ਲੈਵਲ ਜਿਹੜਾ ਉਹ ਲਗਾਤਾਰ ਵੱਧ ਰਿਹਾ ਸੀ, ਜਿਹਦੇ ਕਰਕੇ ਸਾਰੇ ਜਿੰਨੇ ਵੀ ਇੱਥੇ ਘਰ ਹੈਗੇ ਆ ਸਾਰੇ ਆਪਣੇ ਆਪਣੇ ਘਰਾਂ ਚੋਂ ਬਾਹਰ ਆ ਗਏ। ਸਾਨੂੰ ਗੌਰਮੈਂਟ ਵੱਲੋਂ ਜਿਹੜੀ ਅਨਾਉਂਸਮੈਂਟ ਹੋਈ ਹੈ, ਜਿਹਦੇ ਵਿੱਚ ਕਿਹਾ ਗਿਆ ਵੀ ਤੁਸੀਂ ਆਪਣੇ ਘਰ ਖਾਲੀ ਕਰ ਦਿਓ।
ਹੁਣ ਰਾਤ ਨੂੰ 1 ਵਜੇ ਉਹ ਕਹਿ ਰਹੇ ਆ ਵੀ ਘਰ ਖਾਲੀ ਕਰ ਦਿਓ, ਘਰ ਖਾਲੀ ਕਰਕੇ, ਲੇਕਿਨ ਆਪਾਂ ਕਹਿੰਦੇ ਰਾਧਾ ਸੁਆਮੀ ਭਵਨ ਜਿਹੜਾ ਅਰੇਂਜਮੈਂਟ ਕੀਤਾ ਹੈ, ਪਰ ਸਾਡੇ ਲਈ ਜਾਣਾ ਬਹੁਤ ਟਫ ਹੈ ਜੀ। ਇੰਨਾ ਸਮਾਨ ਛੱਡ ਕੇ ਜਾਂ ਇੰਨਾ ਸਾਰਾ ਕੁਝ ਛੱਡ ਕੇ ਆਪਾਂ ਕਿੱਦਾਂ ਜਾਣਾ ਸੀਗਾ? ਔਰ ਸਾਡੀ ਤਾਂ ਬੇਨਤੀ ਸੀ, ਪਹਿਲਾਂ ਵੀ ਇਹੀ ਬੇਨਤੀ ਕੀਤੀ, ਹਰ ਵਾਰ ਇਹੀ ਕਹਿੰਦੇ ਆ ਕਿ ਜਦੋਂ ਬਰਸਾਤ ਸ਼ੁਰੂ ਹੁੰਦੀ ਹੈ ਤੁਸੀਂ ਉਦੋਂ ਹੀ ਕਿਉਂ ਆਉਣਾ ਹੁੰਦਾ ਹੈ? ਪਹਿਲਾਂ ਕਿਉਂ ਨਹੀਂ ਇਹਦਾ ਹੱਲ ਕੀਤਾ ਜਾਂਦਾ ਔਰ ਪੱਕਾ ਪ੍ਰਬੰਧ ਕਿਉਂ ਨਹੀਂ ਹੁੰਦਾ? ਹਰ ਸਾਲ ਕੰਮ ਲੱਗਦਾ, ਹਰ ਸਾਲ 2-4 ਕਰੇਟ ਬਣਦੇ ਆ, ਉਹ ਰੁੜ ਜਾਂਦੇ ਆ ਔਰ ਉਸ ਤੋਂ ਬਾਅਦ ਫਿਰ ਨੈਕਸਟ ਈਅਰ ਫਿਰ ਉਹੀ ਸਿਚੁਏਸ਼ਨ ਬਣ ਜਾਂਦੀ ਹੈ। ਔਰ ਇਸ ਟਾਈਮ ਵੀ ਸਿਚੁਏਸ਼ਨ ਜਿਹੜੀ ਹੈ ਉਹ ਬਹੁਤ ਡਰ ਦਾ ਮਾਹੌਲ ਹੈ, ਕਿਉਂਕਿ ਪਾਣੀ ਦਾ ਲੈਵਲ ਜਿਹੜਾ ਉਹ ਕੋਈ ਪਤਾ ਨਹੀਂ ਕਦੋਂ ਵੱਧ ਜਾਣਾ ਜੀ।
ਤੇ ਹੁਣ ਕੀ ਹੈ ਇਸ ਲਈ ਮੌਕੇ ਦੇ ਹਾਲਾਤ ਕੀ ਹੈ? ਉਹ ਥੰਮ ਗਿਆ ਪਾਣੀ ਦਾ ਲੈਵਲ ਕਿ ਵੱਧ ਰਿਹਾ ਲਗਾਤਾਰ ਹਜੇ ਵੀ?
ਪਾਣੀ ਦਾ ਹੁਣ ਰਾਤ ਨਾਲੋਂ ਤਾਂ ਪਾਣੀ ਦਾ ਲੈਵਲ ਥੋੜ੍ਹਾ ਘਟਿਆ, ਕਿਉਂਕਿ ਰਾਤ ਜਿਹੜਾ ਸੁਣਨ ਚ ਆਇਆ ਜੀ ਬੱਦਲ ਫਟਿਆ, ਜਿਹਦੇ ਕਰਕੇ ਪਾਣੀ ਦਾ ਲੈਵਲ ਵੱਧ ਗਿਆ ਸੀਗਾ। ਹੁਣ ਥੋੜ੍ਹਾ ਘਟ ਗਿਆ, ਲੇਕਿਨ ਅੱਗੇ ਫਿਰ ਦੱਸਿਆ ਜਾ ਰਿਹਾ ਕਿ ਜਿੱਦਾਂ ਬਰਸਾਤ ਹੈ, 3-4 ਦਿਨ ਹੋਰ ਮੀਂਹ ਪੈਣਾ ਹੈ, ਤੇ ਅਗਰ ਜੇ ਉਹ ਮੀਂਹ ਪੈਂਦਾ ਹੈ, ਅਗਰ ਦੁਬਾਰਾ ਕਿਤੇ ਕੋਈ ਬੱਦਲ ਫਟਦਾ ਤਾਂ ਜੀ ਇਹ ਮੈਨੂੰ ਲੱਗਦਾ ਇਸ ਵਾਰੀ ਤਾਂ ਬਹੁਤ ਮੁਸ਼ਕਲ ਹੈ ਜੀ।
ਠੀਕ।
ਤੇ ਹਾਂਜੀ।
ਤਾਂ ਬਿਲਕੁਲ ਲਗਾਤਾਰ ਲੋਕ ਦਹਿਸ਼ਤ ਦੇ ਮਾਹੌਲ 'ਚ ਜੀਣ ਨੂੰ ਮਜਬੂਰ ਨੇ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਵੀ ਗੱਲ ਕਰੀਏ ਤਾਂ ਇਹ ਚੱਕੀ ਪੁਲ ਜਿਹੜਾ ਪੁਰਾਣਾ ਚੱਕੀ ਪੁਲ ਪਠਾਨਕੋਟ ਦਾ ਸੀਗਾ, ਉਹ ਵੀ ਇਸ ਪਾਣੀ ਦੀ ਮਾਰ ਹੇਠਾਂ ਆ ਕੇ ਜਿਹੜਾ ਟੁੱਟ ਗਿਆ। ਤਾਂ ਉਸ ਤੋਂ ਬਾਅਦ ਜਿਹੜਾ ਸਥਾਨਕ ਲੋਕਾਂ ਨੂੰ ਘਰ ਖਾਲੀ ਕਰਨ ਦੇ ਜਿਹੜੇ ਆਲੇ ਦੁਆਲੇ ਲੋਕ ਸੀਗੇ ਉਹਨਾਂ ਨੂੰ ਘਰ ਖਾਲੀ ਕਰਨ ਦੇ ਜਿਹੜੇ ਨਿਰਦੇਸ਼ ਜਿਹੜੇ ਦੇ ਦਿੱਤੇ ਗਏ ਸੀਗੇ। ਪਰ ਹੁਣ ਵੀ ਲਗਾਤਾਰ ਪ੍ਰਸ਼ਾਸਨ ਕੋਲੋਂ ਲੋਕਾਂ ਦੀ ਇਹੀ ਮੰਗ ਹੈ ਕਿ ਪੱਕਾ ਇੰਤਜ਼ਾਮ ਜਿਹੜਾ ਆ ਇਸ ਚੱਕੀ ਦਰਿਆ ਦੇ ਆਲੇ ਦੁਆਲੇ ਕੀਤਾ ਜਾਵੇ ਤਾਂ ਕਿ ਲੋਕਾਂ ਨੂੰ ਕੋਈ ਵੀ ਕਿਸੇ ਵੀ ਤਰ੍ਹਾਂ ਨੁਕਸਾਨ ਨਾ ਹੋਵੇ। ਇਸ ਤੋਂ ਇਲਾਵਾ ਕੀ ਕਹਿਣਾ ਲੋਕਾਂ ਦਾ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ। ਦੇਖਦੇ ਰਹੋ DainikSavera TV। ਮੈਨੂੰ ਦਿਓ ਇਜਾਜ਼ਤ।